ਮੇਰਾ ਹਰਦੀਪ ਸਿੰਘ ਹੈ ਨਾਮ ਤੇ ਮੇਰਾ ਪਿੰਡਾ ਫਰੀਦਪੁਰ ਆ ਹਾਂ ਕਿਵੇਂ ਬਾਤ ਬਤ ਸਾਰਾ ਅਸੀਂ ਪਿੰਡੇ ਘਰੇ ਆਵੇ ਕੰਮਕੁਮ ਕਰਦੇ ਸੀਗੇ ਜੀ ਉਰੇ ਬਹੁਤ ਜ਼ੋਰ ਦੀ ਖੜਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਕੰਮ ਹੋ ਗਿਆ ਸੀਗਾ ਜੀ ਬਸ ਫੇ ਸਾਰਾ ਪਿੰਡਾ ਕੇ ਸੇਵਾ ਕੀਤੀ ਜੀ ਅਸੀਂ ਸਵਾਰੀਆਂ ਕੱਡੀਆਂ ਨੇ ਵਿੱਚੋਂ ਕਿੰਨੀਆਂ ਸਵਾਰੀਆਂ ਕੱਡੀਆਂ ਤੁਸੀਂ ਸਾਰੇ ਕਟੋੜ 70-80 ਸਵਾਰੀਆਂ ਸੀ ਇਹ ਚ ਵਿੱਚ ਸਕੂਲ ਵਾਲੇ ਵਿੱਚ ਬਹੁਤ ਸੀਗੇ ਕੁੜੀਆਂ ਬਹੁਤ ਸੀਗੀਆਂ ਇਹ ਮਤਲਬ ਓਵਰ ਸੀ ਬੱਸ ਸਰ ਉਹਦਾ ਸਪੀਡ ਦਾ ਨਹੀਂ ਪਤਾ ਲੱਗਿਆ ਪਹਿਲਾਂ ਹੋ ਚੁੱਕਿਆ ਸਾਤੋਂ ਓਵਰ ਸੀ ਬੱਸ ਦਾ ਬੱਸ ਵਿੱਚ ਸਵਾਰੀਆਂ ਓਵਰ ਸੀਗੀਆਂ ਬਹੁਤ ਹਾਂ ਜੀ ਹਾਂ ਸਭ ਤੋਂ ਉੱਤੇ ਸਵਾਰੀ ਸੀਗੀ ਸਭ ਤੋਂ ਉੱਪਰ ਸਵਾਰੀ ਹਾਂਜੀ ਹਾਂ ਬਹੁਤ ਭਰੀ ਵੀ ਸੀਗੀ ਇਹ ਕਿੱਥੋਂ ਚੱਲਦੀ ਹੈ ਬੱਸ ਸਰ ਮੱਲੇ ਵਾਲਾ ਤੋਂ ਪਟਿਆਲਾ ਜਾਂਦੀ ਹੈ ਜੀ ਤੁਸੀਂ ਜਦੋਂ ਮੋਕੇ ਤੇ ਪਹੁੰਚੇ ਕਿਸ ਤਰ੍ਹਾਂ ਦਾ ਮੰਜ਼ਰ ਸੀਗਾ ਕੀ ਸਰ ਉਹ ਰੌਲਾ ਪਿਆ ਸੀ ਬਹੁਤ ਜ਼ਿਆਦਾ ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕਿ ਅਸੀਂ ਤਾਂ ਪਹਿਲਾਂ ਸਵਾਰੀਆਂ ਗੱਡੀਆਂ ਪਿੰਡੋਂ ਪਾਣੀ ਦੇ ਬਾਲਟੇ ਮੰਗਾਈਆਂ ਪਾਣੀ ਸੰਗਦ ਨੂੰ ਪਲਾਇਆ ਜੀ ਔਰ ਕਾਰਾਂ ਰੋਕ ਕੇ ਕਾਰਾਂ ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ ਕਿੰਨੇ ਕਿੰਝੜ ਹੋਏ ਨੇ ਸਰ ਕਟਵਰ 30 40 ਹੈਗੇ ਨੇ ਜੀ 30 40 ਜੀ ਕੀ ਨਾਮ ਹੈ ਆਪਣਾ ਅਮਰ ਚਰਨ ਸਿੰਘ ਜੀ ਚਨ ਸਿੰਘ ਦੀ ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਦਰਜਾ ਸੀ ਭੱਜੇ ਉਧਰੋਂ ਆਏ ਆ ਉਹਦੇ ਬਸ ਪਾਰਟੀ ਵੀਦ ਗਈ ਸਵਾਰੀਆਂ ਆਸ਼ਾ ਮੂਹਰੇ ਟਾਕੀ ਪਾੜ ਕੇ ਨਾਲ ਨਾਲ ਕਿੰਦਰੋਂ ਆ ਸਵਾਰੀਆਂ ਖਿੱਚੇ ਨੇ ਜੀ ਵਿੱਚੋਂ ਦੇ ਬੈਗ-ਬੈਗ ਦੀ ਬੈਕ ਹੌ ਫੜਾਏ ਨੇ ਕੱਢ ਕੇ ਮੋਬਾਈਲ ਗਿਰੇ ਪੈਦੀ ਮੋਬਾਈਲ ਫੜਾਏ ਨੇ ਜੀ ਚੱਪਲ ਬੂਟ ਸਾਰੇ ਕੋਲ ਫਾਰਮ ਵਿੱਚੇ ਗਿਰੇ ਪੈਦੀ ਸਵਾਰੀਆਂ ਸਭ ਦੇ ਜੀ ਕਿੰਨੇ ਕਿਸੀ ਸਵਾਰੀਆਂ ਜਿਹੜੇ ਸਵਾਰੀਆਂ ਤਕਰੀਬਨ 100 ਦੇ ਕਿੰਨੇ ਸਵਾਰੀ ਹੈਗਦੀ ਜੀ ਬੈਸਟੀ ਤਾਂ ਮਤਲਬ 30 35 ਦੀ ਹੈ ਇਹਦੀ ਨਹੀਂ ਕੰਬਸਟ 52 ਦੀ ਹੈ ਜੀ 52 ਦੀ ਹਾਂ ਜੀ 52 ਦੀ 52 ਦੀ ਓਵਰ 3 ਹਾਂ ਇਸ ਵਾਰੀ ਓਵਰ ਲੋਡ ਦੀ ਗਈ ਤੇ ਇਹ ਕਿਸ ਵਿੱਚ ਵੱਜੀ ਦਰਖਤ ਉੱਪਰ ਇਹ ਦਰਖਤ ਵਿੱਚ ਵੱਜੀ ਕਿੰਨੇ ਕੰਜੜ ਨੇ ਪਤਾ ਲੱਗਿਆ ਕੁਝ ਮੌਕੇ ਦੀ ਘੱਟੀ ਜੜੀ ਤੇ ਹੰਟ ਹੈਗੇ ਨਹੀਂ ਘਟਕੜ 30 35 ਦੇ ਹੈਗੇ ਨਹੀਂ 30 35 ਹਾਂ ਜੀ ਇੱਥੇ ਲੈ ਕੇ ਸੀ ਉਹਨਾਂ ਨੂੰ ਉਹ ਐਂਬੂਲੈਂਸ ਲੈ ਕੇ ਗਏ ਨਹੀਂ ਕੁਸਤਾ ਕਹਿੰਦੇ ਪਾਸ ਹੋ ਗਏ ਨੇ ਜੀ ਬਾਕੀ ਹੁਣ ਪਾਸਪੋਰਟ ਕੀ ਪਤਾ ਰੈਫਰਿੰਗ ਅੱਗੇ ਕਰਨੇ ਪਤਾ ਲੱਗਿਆ ਕਾਰਨ ਕੀ ਸੀ ਕਾਰਨ ਤਾਂ ਹੁਣ ਕੁਝ ਨਹੀਂ ਪਤਾ ਲੱਗਿਆ ਸੀ ਤਾਂ ਡਿੱਗੀ ਵੀ ਦੇਖਿਆ ਉਹਦੋਂ ਭੱਜਿਆ ਜਾਨੂੰ ਗ ਅੱਛਾ ਹਾਂ ਤੁਸੀਂ ਹੋਰ ਕੀ ਦੇਖਿਆ ਅਕਾਸ਼ੀ ਦੇਖਿਆ ਜੀ ਤਾਂ ਕਿ ਸਵਾਰੀਆਂ ਕੱਢੀ ਨਹੀਂ ਵਿੱਚੋਂ ਨਾਲ ਜਿਹੜਾ ਲੱਗਿਆ ਉਹ ਟਾਣੀ ਨੂੰ ਵੱਢ ਕੇ ਰਸਖ ਪਰੇ ਕਰਕੇ ਸਵਾਰੀਆਂ ਕਢਾ ਦਿਆਂ ਵਿੱਚੋਂ ਜੀ ਭਾਜੀ ਮਨਿੰਦਰ ਸਿੰਘ ਹੈ ਵੀਰੇ ਮੇਰਾ ਨਾਮ ਇਹ ਕਿਵੇਂ ਹਾਸਾ ਵਾਪਰੇ ਕੁਝ ਪਤਾ ਲੱਗਦਾ ਹਾਸਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜਾਂਦਾ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ ਪਰ ਇਹ ਓਵਰਲੋਡ ਜਿਆਦਾ ਰਹਿੰਦੀ ਹੈ ਗੱਡੀ 140 40 ਇਹ ਚ ਸਵਾਰੀਆਂ ਹੁੰਦੀਆਂ ਨੇ 140 ਸਵਾਰੀਆਂ ਚੜਾਉਣ ਦੇ ਬਾਅਦ ਵੀ ਜਿਹੜੇ ਅੰਦਰ ਇਨਸਪੈਕਟਰ ਲੱਗੇ ਨੇ ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ ਆ ਨਹੀਂ ਕਰਕੇ ਇਹ 52 ਸੀਟਾਂ ਬਾਸ ਬੱਸ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ ਤਾਂ ਕਰਕੇ ਹਾਸਾ ਹੋਇਆ ਗੱਡੀ ਸੰਭਲ ਸਕਦੀ ਜਿਹਦੇ ਵਿੱਚ 52 ਸਵਾਰੀਆਂ ਹੁੰਦੀਆਂ ਪਟਾ ਵੀ ਤਾਂ ਹੀ ਟੁੱਟੇ ਓਵਰਲੋਡ ਹਾਂ ਓਵਰਲੋਡ ਕਰਕੇ 138 30 ਸਵਾਰੀਆਂ ਨੇ ਮੇਰੇ ਕੋਲ ਡਾਕਟਰ ਬੇ ਨੇ 15 ਦਿਨ ਮੈਂ ਚਲਾਈਆ ਗੱਡੀ ਇਹ ਅੱਜ ਮੈਂ ਛੁੱਟੀ ਤੇ ਦੀ ਡਰਾਈਵਰ ਪੀਸੀ ਤਨ ਦਰਸ਼ਨ ਦੀ ਅੱਛਾ ਜੀ ਹਾਂਜੀ ਇਹਦਾ بڑا ਟੁੱਟਨ ਘਾਰ ਨੇ ਇਹ ਗੱਲ ਹੋਈ ਆ ਫਿਰ ਜਿਹੜੀ ਅੰਗੈਲੀ ਤਾਂ ਮਤਲਬ ਜਿਹੜੇ ਮਹਿਕਮੇ ਦੀ ਆ ਜੀ ਤੱਕਾ ਕਰਦੀ ਆ ਸ਼ਰੀਆਮ 52 ਸੀਟਾਂ ਪਾਸ ਆ ਬਸ ਕਿੰਨੀਆਂ ਕਿ ਸਵਾਰੀਆਂ ਬੰਦਾ ਚੜਾਊਗਾ ਕਿੰਨੀ ਕਪੈਸਿਟੀ ਹੋਣੀ ਚਾਹੀਦੀ ਦ 138 ਵਾਰੀਆਂ ਲਾਊਡ ਹੈਗੀਆਂ ਨੇ ਕੋਈ ਅਫਸਰ ਐਮ ਡੀ ਜੀ ਐਮ ਕੋਈ ਲਿਖ ਕੇ ਦੇਵੇ ਚੇਅਰਮੈਨ ਲਿਖ ਕੇ ਦੇਵੇ ਵੀ ਸਾਡੀ ਜ਼ਿੰਮੇਵਾਰੀ ਹੈ ਸਵੇਰੇ ਸਵੇਰੇ ਤਾਂ ਫਿਰ ਮਤਲਬ ਸਾਰਿਆਂ ਨੂੰ ਖਨੌੜਾ ਅੱਡਾ ਜੱਸੂ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀਆਂ ਚੜ੍ਹਦੀ ਨਹੀਂ ਆ ਪਿੰਡਾਂ ਵਾਲੇ ਖੜੇ ਨੇ ਕਹਿ ਦੇਣ ਵੀ ਜੇ ਚੜ੍ਹਦੀ ਹੈ ਗੱਡੀ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆ ਵੇ ਰੂਟ ਕਿੰਨੇ ਨੇ ਇਸ ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਹੈ ਖੰਨੇੋਂ ਪੜਿਆਲੇ ਪੜਿਆਲੇੋਂ ਖੰਨੇ ਚੌਸਰ ਲਾਉਂਦੀ ਹੈ ਸਾਰਾ ਦਿਨ ਟਾਈਮ ਨਹੀਂ ਹੈ ਕਿੰਨੇ ਸਟੇਸ਼ਨ ਪੈਂਦੇ ਇਹਨੂੰ ਕੁਛ ਘਰ ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਹੈ ਕਾਲਸਨਾ ਹੋ ਗਿਆ ਜੱਸੋਮਾਰਾ ਹੋ ਗਿਆ ਗਵਿੰਦਪੁਰਾ ਹੋ ਗਿਆ ਰੈਸਲੋ ਹੋ ਗਿਆ ਆ ਖਨੌੜੇ ਆ ਕੇ ਤਾਂ ਸਵਾਰੀ ਨੀ ਚੜਦੀ ਯਾਰ ਜੀ 52 ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਬਾਕੀ ਫੇਰ ਨਹੀਂ ਹਾਸਾ ਨਹੀਂ ਗੱਡੀ ਡਰਾਈਵਰ ਸੰਭਾਲ ਲੈਂਦਾ ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ 138 ਸਵਾਰੀਆਂ ਡਾਟ ਦੀ ਫੋਟੋ ਪਈ ਆ ਕੱਲ ਮੈਂ ਸਾਡੇ ਸੀਆਈ ਸਾਹਿ ਚੜਾਂਗੇ ਤੁਹਾਨੂੰ ਮੋਕੇ ਤੇ ਕੀ ਪਤਾ ਲੱਗਿਆ ਕਿ ਇੱਚੇ ਵੀ ਕਿੰਨੀ ਆ ਮੈਨੂੰ ਤਾਂ ਚਲੋ ਫੋਨ ਆਇਆ ਉਹ ਤਾਂ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ ਬੈਸ ਤਾਂ ਸਵਾਰੀਆਂ ਬਾਹਰ ਲੰਕਦੀਆਂ ਦੀਆਂ ਓਵਰਲੋਡ ਡੇਲੀ ਓਵਰਲੋਡ ਜਾਂਦੀ ਹੈ ਕਿਹੜੇ ਵੀ ਇੱਕ 150 ਸਵਾਰੀਆਂ ਤੋਂ ਉੱਤੇ ਸਵਾਰੀ ਹੁੰਦੀ ਹੈ ਇਹਦੇ ਚ ਪਤਾ ਹੀ ਹੈ ਡਰਾਈਵਰ ਤੇ ਕੰਡੈਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ ਕੁਝ ਲੱਗੇ ਉਹਨਾਂ ਦੇ ਦਾ ਹਸਪਤਾਲ ਦੇ ਕਨੈਕਟਰ ਦੇ ਟਾਂਕ ਲੇ ਕੇ ਡਰਾਈਵਰ ਨੂੰ ਐਂਬੂਲੈਂਸ ਲੈ ਗਈ ਉਹ 400 ਹਸਪਤਾਲਾਂ ਬਾਕੀ ਸਵਾਰੀਆਂ ਦੀ ਵੀ ਲੱਗੀਆਂ ਹੁਣ ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗਵੰਦਰਪੁਰ ਦਾ ਮੁੰਡਾ ਦੀ ਨਕਲ ਦਾ ਜਗ੍ਹਾ ਨਹੀਂ ਹੈ ਹੋਰ ਵੀ ਵੱਟਾ ਹੱਸ ਹੋ ਸਕਦਾ ਸੀ ਹੋ ਸਕਦਾ ਕੁਝ ਵੀ ਹੋ ਸਕਦਾ ਦੀ ਇੱਚੀ ਹੈ ਕੁਝ ਵੀ ਹੋ ਸਕਦਾ ਹੈ ਜ਼ਿਆਦਾਤਰ ਵਿਦਿਆਰਥੀ ਹੁੰਦੇ ਹਾਂ ਹਾਂ ਜੀ ਵਿਦਿਆਰਥੀ ਸਟੂਡੈਂਟ ਜਿਆਦਾ ਹੁੰਦੇ ਨੇ ਹਾਂ ਜੀ ਆਲੇ ਜਾਂਦੀ ਨਾ ਗੱਡੀ ਸਟੂਡੈਂਟ ਤੁਹਾਡਾ ਨਾਮ ਕੀ ਹੈ ਮਨਿੰਦਰ ਸਿੰਘ ਮੇਰਾ ਨੋਆ ਪੀਸੀਬੀ 502 ਮੇਰਾ ਨੰਬਰ ਹੈ ਮਨਿੰਦਰ ਸਿੰਘ ਆ ਸਰ ਤੁਸੀਂ ਕਿਉਂ ਬਸਦੇ ਮੈਂ ਕੈਰੈਕਟਰ ਹੈ ਕੀ ਹੋਇਆ ਸਾਰਾ ਸੀ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਹੋ ਗਈ ਤਾਂ ਕਸਟਾਰਟ ਕਰਕੇ ਨਾ ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ ਮੈਂ ਬੂਰਲੀ ਬਾਰੀ ਖੜਾ ਸੀ ਟਾਕੀ ਦੇ ਪਿੱਛੇ ਖੜਾ ਸੀ ਆਪਣੇ ਬਾਰੇ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ ਤੇ ਟਿਕਟਾ ਘਟ ਰਿਹਾ ਚਾਰ ਪੰਜ ਟਿਕਟਾ ਘਟਨੇ ਨੇ ਗੱਡੀ ਨੇ ਬੈਲੈਂਸ ਆਪ ਦਾ ਖੋ ਲਿਆ ਹਾਂ ਉਸ ਤੋਂ ਬਾਅਦ ਇਹ ਦਰਖਤ ਨਾਲ ਲਾ ਕੇ ਰੁੱਕੀ ਜੇ ਪਲਟ ਜਾਂਦੀ ਸਰ ਫਿਰ ਤਾਂ ਬਹੁਤ ਨੁਕਸਾਨ ਹੋਣਾ ਕਮਾਣੀ ਕਮੂਨੀ ਟੁੱਟੀਆਂ ਨੇ ਕਮਾਣੀ ਟੁੱਟੀਆਂ ਫਸੇ ਦੀ ਅੱਛਾ ਕਹਿੰਦੇ ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ ਰੂਟ 1 ਆ ਇਹ ਹਾਂ ਸਵਾਰੀ ਬਹੁਤ ਹੀ ਸਾਊਥਪ੍ਰੇ ਦੇ ਸਵਾਰੀ ਸਾਊਥ ਹੈ 130 35 40 ਹੈਗੇ ਦੀ ਹਾਂ 110 ਵੀ ਤਾਂ ਹਾਂ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹ ਸਰ ਮੱਲੇਵਾਲ ਪਟਿਆਲਾ ਅੱਛਾ 7 10 ਤੇ ਚੱਲਦੀ ਹੈ ਪਟਿਆਲਾ ਤੋਂ ਮੱਲੇਵਾਲ ਅੱਜ ਦੀਆਂ ਸਵਾਰੀਆਂ ਕਿੰਨੀਆਂ ਲਹੋਣਗੀਆਂ ਹੁਣ ਜਸਾ 700 ਦੇ ਉੱਪਰ ਹੋਣੀਆਂ 100 ਤੋਂ ਉੱਪਰ ਹਾਂਜੀ ਅੱਛਾ ਬਾਕੀ ਮੈਂ ਮਸ਼ੀਨ ਲੱਭ ਰਿਆਂ ਮੇਰੀ ਮਸ਼ੀਨ ਖੋ ਗਈ ਉਹ ਜੇ ਟ੍ਰੇਲ ਨਿਕਲੇ ਉਹ ਮਸ਼ੀਨਾਂ ਦੀ ਕਿੰਨੀਆਂ ਕਿ ਇੰਜਣ ਨੇ ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਸਰ ਇੱਕ ਕੁੜੀ ਦੇ ਸੱਟ ਲੱਗਿਆ ਕਾਫੀ ਮੇਰਾ ਡਰਾਈਵਰ ਸਾਹਿਬ ਉਹ ਨਾਪੇ ਨਹੀਂ ਅੱਛਾ ਉਹ ਪਰਪਾਰਸ ਭੇਜੇ ਨਾਪੇ ਭੇਜ ਤੇ ਉਹਦੀ ਲੱਤ ਸਾਇਦ ਉਹ ਹੋ ਗਈ ਕਿਚਰ ਅੱਛਾ ਕੀ ਲੱਗਦਾ ਤੁਸੀਂ ਬਾਰ ਬਾਰ ਲਿਖ ਕੇ ਭੇਜਿਓ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜਿਆਦਾ ਹੁੰਦੀਆਂ ਨੇ ਬਹੁਤ ਆ ਸਰ ਫਿਰ ਉਹਨਾਂ ਗੱਡੀ ਦਾ ਦੇਖਾਂਗੇ ਈ ਕਦੇ ਮਤਲਬ ਰੂਟ ਹੋਰ ਨਹੀਂ ਲਾਇਆ ਬਸ ਇੱਕੇ ਚੱਲਦੀ ਇੱਥੇ ਬਸ ਨਹੀਂ ਬਸ ਤਾਂ ਸਹੀ ਚੱਲ ਰਹੀ ਸੀ ਸਰ ਅੱਛਾ ਕੋਈ ਰਿਸ ਰੇ ਘਟ ਹੁੰਦੀ ਆ ਸਰ ਬਸ ਹਾਂ ਨਹੀਂ ਸਵਾਰੀ ਤਾਂ ਠੀਕ ਆ ਫਿਰ ਗੱਡੀ ਪਿੰਡਾਂ 'ਚ ਆਉਂਦੀ ਨਾ ਉਹਦੇ ਕਰਕੇ ਫਿਰ ਭਰ ਕੇ ਆਉਂਦੀ ਨੇ ਗੱਡੀ ਪਿੰਡਾਂ ਦੇ ਸਰ ਸਰ ਮੱਲੇ ਵਾਲ ਤੋਂ ਪਟਿਆਲੇ ਹਾਂਜੀ ਪਟਿਆਲੇ ਜਾਂਦੀ ਹੈ ਕਿੰਨੇ ਕਿੰਝੜ ਹੋਈ ਨੇ ਤੁਹਾਡੇ ਹਿਸਾਬ ਨਾਲ ਸਵਾਰੀਆਂ ਸਵਾਰੀਆਂ ਜੀ ਤਨਚਾਰ ਤੇ ਲੱਗੇ ਰੇ ਛੱਟਾ ਕਾਫੀ ਅੱਛਾ ਇੱਕ ਤਾਂ ਕੁੜੀ ਆ ਗਵਿੰਦਪੁਰੀ ਸਰ ਉਹਦਾ ਚੋਲਾ ਕਹਿੰਦੇ ਨੇ ਵੀ ਸੈਦੋ ਹੋ ਗਿਆ ਅੱਛਾ ਇੱਕ ਤਾਂ ਮੁੰਡਾ ਗਵਿੰਦਪੁਰੇ ਦਾ ਫਰੰਟ ਸੀਟ ਤੇ ਬੈਠਾ ਸੀ ਸਰ ਹਾਂਜੀ ਉਹਦੇ ਮਤਲਬ ਕਾਫੀ ਛੱਟਾ ਲੱਗਿਆ ਨਹੀਂ ਉਹ ਹਸਪਤਾਲ ਚ 24 ਰਜਿੰਦਰਾ ਭੇਜਤਾ ਬਣੋ ਕਿੰਨੇ ਕਨੇ ਆਈਡੀਆਸ ਫੋਟੋ ਕਟ ਜੀ 8-10 ਤਾਂ ਹੋਣਗੀਆਂ ਹਾਂ ਅੱਛਾ ਯਾਨੀ ਕਿ ਸੀਰੀਅਸ ਤਾਂ ਤਨਚਾਰ ਕਿਨੇ ਤੋਂ ਅੱਛਾ ਅੱਛਾ